ਉਹਨਾਂ ਨੂੰ ਵਧਾਈਆਂ ਜੋ ਆਜ਼ਾਦ ਹੋਏ ਨੇ, ਜਿਹੜੇ ਨੇ ਗੁਲਾਮ ਗੱਲ ਉਹਨਾਂ ਦੀ ਕਰਾਂ। ਉਹਨਾਂ ਨੂੰ ਵਧਾਈਆਂ ਜੋ ਆਜ਼ਾਦ ਹੋਏ ਨੇ, ਜਿਹੜੇ ਨੇ ਗੁਲਾਮ ਗੱਲ ਉਹਨਾਂ ਦੀ ਕਰਾਂ। ਹੋ ਸੰਨ ਸੰਤਾਲੀ ਵਿੱਚ ਕਹਿਰ ਹੋਇਆ ਜਿਨ੍ਹਾਂ ਤੇ, ਵਿੱਚ ਸੀ ਚੁਰਾਸੀ ਦੇ ਅਟੈਕ ਹੋਇਆ ਜਿਨ੍ਹਾਂ ਤੇ, ਜਿਨ੍ਹਾਂ ਦੇਸ਼ ਉੱਤੋਂ ਜਿੰਦੜੀਆਂ ਵਾਰੀਆਂ, ਉਹਨਾਂ ਤੇ ਜ਼ੁਲਮ ਹੋਇਆ ਕਿਵੇਂ ਮੈਂ ਜਰਾਂ। ਉਹਨਾਂ ਨੂੰ ਵਧਾਈਆਂ ਜੋ ਆਜ਼ਾਦ ਹੋਏ ਨੇ, ਜਿਹੜੇ ਨੇ ਗੁਲਾਮ ਗੱਲ ਉਹਨਾਂ ਦੀ ਕਰਾਂ। ਉਹਨਾਂ ਨੂੰ ਵਧਾਈਆਂ ਜੋ ਆਜ਼ਾਦ ਹੋਏ ਨੇ, ਜਿਹੜੇ ਨੇ ਗੁਲਾਮ ਗੱਲ ਉਹਨਾਂ ਦੀ ਕਰਾਂ। ਉਹ ਹੱਕ ਲੈਣ ਵਾਸਤੇ ਜੋ ਦਿੱਲੀ ਵੱਲ ਜਾਂਦੇ ਨੇ, ਮਾਲਕ ਆਜ਼ਾਦ ਰਾਹੀਂ ਕਿੱਲ ਗੱਡਵਾਉਂਦੇ ਨੇ। ਕੱਲ੍ਹ ਦੀ ਇਹ ਗੱਲ ਸ਼ੁਭਦੀਪ ਮਾਰਤਾ, ਹੋਈ ਬਰਬਾਦੀ ਗੱਲ ਉਸ ਦੀ ਕਰਾਂ। ਉਹਨਾਂ ਨੂੰ ਵਧਾਈਆਂ ਜੋ ਆਜ਼ਾਦ ਹੋਏ ਨੇ, ਜਿਹੜੇ ਨੇ ਗੁਲਾਮ ਗੱਲ ਉਹਨਾਂ ਦੀ ਕਰਾਂ। ਉਹਨਾਂ ਨੂੰ ਵਧਾਈਆਂ ਜੋ ਆਜ਼ਾਦ ਹੋਏ ਨੇ, ਜਿਹੜੇ ਨੇ ਗੁਲਾਮ ਗੱਲ ਉਹਨਾਂ ਦੀ ਕਰਾਂ। ਉਹ ਅੰਮ੍ਰਿਤਪਾਲ ਸਿੰਘ ਜਿੱਤਿਆ ਖਡੂਰ ਤੋਂ, ਜੇਲ੍ਹ ਡੱਕ ਦਿੱਤਾ ਜਿਹਨੂੰ ਬਿਨਾਂ ਹੀ ਕਸੂਰ ਤੋਂ। ਅੰਮ੍ਰਿਤ ਛਕਾਉਣਾ ਹੀ ਗੁਨਾਹ ਹੋ ਗਿਆ, ਕਿਵੇਂ ਗੱਲ ਖੰਡੇ ਵੱਟ ਬੋਲ ਦੀ ਕਰਾਂ। ਉਹਨਾਂ ਨੂੰ ਵਧਾਈਆਂ ਜੋ ਆਜ਼ਾਦ ਹੋਏ ਨੇ, ਜਿਹੜੇ ਨੇ ਗੁਲਾਮ ਗੱਲ ਉਹਨਾਂ ਦੀ ਕਰਾਂ। ਉਹਨਾਂ ਨੂੰ ਵਧਾਈਆਂ ਜੋ ਆਜ਼ਾਦ ਹੋਏ ਨੇ, ਜਿਹੜੇ ਨੇ ਗੁਲਾਮ ਗੱਲ ਉਹਨਾਂ ਦੀ ਕਰਾਂ। ਓ ਲਿਖਤੀ ਮਰਾਣੇ ਵਾਲੇ ਦਿਲ ਵਾਲੀ ਹੂਕ ਜੋ, ਹਾਕਮਾਂ ਨੂੰ ਪੁੱਛੋ ਮਾੜਾ ਕਰਦੇ ਸਲੂਕ ਜੋ। ਸੱਚ ਬੋਲਣ ਤੇ ਹੈ ਪਾਬੰਦੀ ਲੱਗਦੀ, ਝੂਠ ਵਾਲੇ ਵੱਸਦੇ ਨੇ ਸ਼ਹਿਰ ਤੇ ਗਰਾਂ। ਉਹਨਾਂ ਨੂੰ ਵਧਾਈਆਂ ਜੋ ਆਜ਼ਾਦ ਹੋਏ ਨੇ, ਜਿਹੜੇ ਨੇ ਗੁਲਾਮ ਗੱਲ ਉਹਨਾਂ ਦੀ ਕਰਾਂ। ਉਹਨਾਂ ਨੂੰ ਵਧਾਈਆਂ ਜੋ ਆਜ਼ਾਦ ਹੋਏ ਨੇ, ਜਿਹੜੇ ਨੇ ਗੁਲਾਮ ਗੱਲ ਉਹਨਾਂ ਦੀ ਕਰਾਂ। ਜਿਹੜੇ ਨੇ ਗੁਲਾਮ ਗੱਲ ਉਹਨਾਂ ਦੀ ਕਰਾਂ। ਜਿਹੜੇ ਨੇ ਗੁਲਾਮ ਗੱਲ ਉਹਨਾਂ ਦੀ ਕਰਾਂ।